ਹਾਏ, ਸਬਜ਼ੀ ਤੇ ਥੋੜੀ ਆ, ਇਹ ਨਾ ਹੋਏ ਕਿਤੇ ਰੌਲਾ ਹੀ ਪਾਉਣ। ਚੱਲ ਕੋਈ ਗੱਲ ਨਹੀਂ, ਜੇ ਕੁਝ ਕਹਿਣਗੇ ਨਾ ਤੇ ਕਵਾਂਗੀ ਇਹਦੇ ਨਾਲ ਹੀ ਸਾਰ ਲਓ ਹੁਣ, ਮੈਂ ਕਿੱਥੇ ਬਣਾਉਂਦੀ ਫਿਰਾਂ, ਕੰਮ ਤੇ ਵੀ ਜਾਣਾ ਹੁੰਦਾ ਵਾ ਤੇ ਮੈਂ ਫਿਰ ਘਰ ਦਾ ਹੀ ਕੰਮ ਕਰਦੀ ਰਿਹਾ ਕਰਾਂ। ਖਾਣੀ ਹੋਏ ਤੇ ਬੰਦਾ ਇੱਕ ਚਮਚੇ ਦੇ ਨਾਲ ਵੀ ਰੋਟੀ ਖਾ ਲੈਂਦਾ ਵਾ। ਆਹ ਤੇ ਫਿਰ ਵੀ ਅੱਧੀ ਕੌਲੀ ਹੈ।
ਉਹ ਲੈ ਆ ਗਾਂਹ ਕਿ ਇੱਥੇ ਖਲੋਤੀ ਰਹਿਣਾ ਈ? ਤੇਰੇ ਕੰਮ ਹੀ ਨਹੀਂ ਮੁੱਕਦੇ। ਉਦਾਂ ਹੀ ਮੈਂ ਆਹ ਕਰ ਲੈਣਾ, ਆਹ ਕਰ ਲੈਣਾ ਵਾ ਉੱਤੇ ਉੱਤੇ ਹੀ। ਉਹਦਾ ਟਾਈਮ ਨਾਲ ਰੋਟੀ ਟੁੱਕ ਨਾ ਦਈ।
ਗੁਰਲੀਨ, ਪਾਣੀ ਦਾ ਗਲਾਸ ਲਿਆਈ ਇੱਕ।
ਤੁਸੀਂ ਨਾ ਮੈਨੂੰ ਬਹਿਣ ਦਿਓ, ਹੁਣੇ ਅਜੇ ਮੈਂ ਰਸੋਈ ਚੋਂ ਆਈ ਹਾਂ ਤੇ ਲਿਆਉਣੀ ਆ।
ਉਹ ਯਾਰ, ਪਾਣੀ ਦਾ ਗਲਾਸ ਹੀ ਮੰਗ ਲਿਆ ਵਾ।
ਉਹ ਤੇ ਨਹੀਂ ਕੋਈ ਗੱਲ।
ਆਹ ਵੇਖੋ, ਆ ਗਈ ਆ ਯਾਰ, ਰੌਲਾ ਹੀ ਬੜਾ ਪਾਉਂਦੇ ਇੱਕ ਤੇ ਤੁਸੀਂ।
ਰੌਲਾ ਪਾਵਾਂ ਨਾ, ਗੱਲਾਂ ਕਰਨ ਲੱਗੇ ਲੱਗਾ ਪਿੱਛਾ ਨਹੀਂ ਵੇਂਦੀ।
ਤੇ ਨਾਲੇ ਹੁਣ ਫੇਰ ਆਹ ਕੱਪੜੇ ਪਾ ਲਏ ਜੇ, ਡਿਊਟੀ ਤੇ ਨਹੀਂ ਜਾਣਾ ਹੈਗਾ?
ਉਹ ਪਾ ਲਏ ਨਾ, ਤੈਨੂੰ ਕਾਹਦੀ ਤੰਗੀ ਆਉਣ ਡਈ ਏ?
ਇੱਕ ਤੇ ਪਿੰਦਰ ਤੁਸੀਂ ਬੜਾ ਸਤਾਉਂਦੇ ਹੋ ਮੈਨੂੰ, ਲਾਹ ਲਾਹ ਕੱਪੜੇ ਸੁੱਟੀ ਜਾਂਦੇ ਹੋ। ਫਿਰ ਮੈਂ ਘਰ ਦੇ ਕੰਮ ਕਰਿਆ ਕਰਾਂ ਤੇ ਜਾਂ ਤੁਹਾਡੇ ਅੱਗੇ ਪਿੱਛੇ ਤੁਰੀ ਫਿਰਿਆ ਕਰਾਂ?
ਉਹ ਕੰਮ ਕਰਨਾ ਪੈਂਦਾ, ਕਿਦਾਂ ਰੋਣ ਡਈ ਏ।
ਰੋਣ ਡਈ ਆ। ਬੰਦੇ ਨੂੰ ਥੋੜਾ ਬਹੁਤਾ ਸਾਥ ਦੇਣਾ ਚਾਹੀਦਾ ਵਾ।
ਉਹ ਮਾਸਾ ਸਬਜ਼ੀ ਲੈ ਤੇ ਆਉਣੀ ਸੀ।
ਇੰਨੀ ਕੀ ਆ, ਖਾ ਲਓ ਚੁੱਪ ਕਰਕੇ ਜਿੰਨੀ ਕੁ ਮਿਲੀ ਏ।
ਉਹ ਇਹਦੇ ਨਾਲ ਕੀ ਕਰਾਂਗਾ?
ਰੋਟੀ ਖਾਓ ਇਹਦੇ ਨਾਲ, ਹੋਰ ਕੀ ਕਰਨਾ ਵਾ?
ਸਬਜ਼ੀ ਏ। ਵਿਹਲੀ ਰਹੇ ਤੇ ਬੜੀ ਖੁਸ਼ ਰਹਿੰਦੀ ਏ। ਜਦੋਂ ਬਣਾ ਲੈਂਦੀ ਤੇ ਤੈਨੂੰ ਕਿਉਂ ਚਲਾ ਸੀ?
ਜਦੋਂ ਮੈਂ ਰਾਤੀ ਬਣਾਈ ਉਦੋਂ ਤੇ ਕੌਲੀਆਂ ਭਰ ਭਰ ਖਾਈ ਜਾਂਦੇ ਹੋ, ਇੰਨਾ ਨਹੀਂ ਵੇਂਹਦੇ ਕਿ ਅਸੀਂ ਸਵੇਰੇ ਵੀ ਖਾ ਲਾਂਗੇ।
ਮੈਂ ਕੱਲਾ
ਨਾਲੇ ਜੇ ਤੁਸੀਂ ਡਿਊਟੀ ਤੇ ਜਾਣਾ ਹੁੰਦਾ, ਮੈਂ ਵੀ ਤੇ ਨਾਲ ਹੀ ਜਾਣਾ ਹੁੰਦਾ ਵਾ।
ਤੇ ਮੈਂ ਵਿਹਲਾ ਵਾਂ?
ਵਿਹਲਾ ਵਾਂ ਤੇ ਫਿਰ ਮੈਂ ਵਿਹਲੀ ਜਿਹੜੇ ਮੇਰੇ ਦੁਆਲੇ ਹੋਣ ਡਏ ਹੋ? ਤੇ ਨਾਲੇ ਸੁਣਾਓ ਹੁਣ ਉਹਨਾਂ ਨੂੰ ਵੀ ਚੰਗੀ ਸਾਡੇ ਵਿੱਚ ਲੜਾਈ ਹੋਣ ਡਈ ਏ।
ਤੂੰ ਜਾਣ ਕੇ ਤੂੰ ਕੰਮ ਹੀ ਏਦਾਂ ਦੇ ਕਰਨੀ ਏ।
ਅਗਲਿਆਂ ਦੀ ਸਗੋਂ ਚੜ ਮੱਚੇ। ਸ਼ੁਰੂਆਤ ਤੁਸੀਂ ਕੀਤੀ ਏ।
ਕਦੋਂ ਦਾ ਤੈਨੂੰ ਕਹਿਣ ਡੇ ਵੀ ਰੋਟੀ ਲੈ ਆ, ਰੋਟੀ ਲੈ ਆ।
ਤੇ ਲਿਆਉਣ ਤੇ ਡਈ ਹਾਂ, ਪਾਉਣ ਤੇ ਟਾਈਮ ਤੇ ਲੱਗਦਾ ਵਾ ਨਾ ਅਕਸਰ। ਜੇ ਫਿਰ ਇੰਨੇ ਕਾਹਲੇ ਤੇ ਆਪ ਪਾ ਕੇ ਖਾ ਲੈਣੀ ਸੀ, ਇੰਨੇ ਜੋਗੇ ਵੀ ਨਹੀਂ ਹੈਗੇ ਤੁਸੀਂ।
ਜੇ ਪਤਾ ਹੁੰਦਾ ਪਾ ਲਿਆਉਣੀ ਸੀ।
ਪਾ ਲਿਆਉਣੀ ਸੀ, ਦੂਣਾ ਉੱਥੇ ਖਲਾਰਾ ਪਾ ਆਉਣਾ ਸੀ।
ਜਾ ਚੱਲ ਜਾ ਮੇਰੇ ਲਾਗੋਂ।
ਚੱਲ ਜਾ, ਚੱਲੀ ਆਂ।
ਦੇਣ ਡਈ ਤੂੰ। ਆਣ ਕੇ ਰੌਲਾ ਪਾਉਣ ਡਿਆ ਪਈ।
ਹਾਏ ਹਾਏ ਨੀ, ਤੂੰ ਕਿੱਥੇ ਵਿੱਚ ਖਲੋਤੀ ਆ? ਨਾਲੇ ਨਾ ਆਪਣੇ ਕੰਮ ਨਾਲ ਮਤਲਬ ਰੱਖਿਆ ਕਰ, ਸੁਣਨ ਕੀ ਡਈ ਆ?
ਮੈਂ ਕੱਖ ਵੀ ਨਹੀਂ ਸੁਣਦੀ, ਨਾਲੇ ਮੈਂ ਤੈਨੂੰ ਕੀ ਕਿਹਾ? ਮੇਰੇ ਤੇ ਐਵੇਂ ਔਖੀ ਹੋਈ ਜਾਣ ਡਈ ਆ।
ਤੇ ਫਿਰ ਇੱਥੇ ਖਲੋ ਕੇ ਕੀ ਕਰਨ ਦੀ? ਗੱਲਾਂ ਹੀ ਸੁਣਨ ਦੀ ਆ ਨਾ ਵੀ ਕੀ ਗੱਲ ਹੋਣ ਦੀ ਦੋਵਾਂ ਜੀਆਂ ਦੇ ਵਿੱਚ, ਮੈਨੂੰ ਪਤਾ ਲੱਗ ਜੇ।
ਮੈਨੂੰ ਕੋਈ ਲੋੜ ਤੁਹਾਡੀਆਂ ਗੱਲਾਂ ਸੁਣਨ ਦੀ? ਮੈਂ ਤਾਂ ਪਾਣੀ ਲੈਣ ਆਈ ਹਾਂ, ਤੇ ਨਾਲੇ ਤੇਰੀ ਹਿੰਮਤ ਕਿੱਦਾਂ ਪਈ ਮੈਨੂੰ ਧੱਕਾ ਮਾਰਨ ਦੀ?
ਮੈਂ ਤੈਨੂੰ ਧੱਕਾ ਕਿੱਥੇ ਮਾਰਨਾ ਵਾ? ਮੈਂ ਤੇ ਉਧਰੋਂ ਨਿਕਲੀ ਤੇ ਅੱਗੇ ਤੂੰ ਖਲੋਤੀ ਮਣਾ ਬਣ ਕੇ।
ਮੈਂ ਮਣਾ ਬਣ ਕੇ ਕੀ ਖਲੋਤੀ ਆ? ਤੈਨੂੰ ਦੇਖਦਾ ਨਹੀਂ ਹੈਗਾ? ਛੇਤੀ ਛੇਤੀ ਤੁਰੀ ਜਾਨੀ ਆ, ਅੱਖਾਂ ਨਾਲ ਵੇਖ ਲਿਆ ਕਰ।
ਅੱਖਾਂ ਨਾਲ ਵੇਖ ਕੇ ਹੀ ਤੁਰਨ ਦੀ ਆ।
ਤਾਂ ਇਹ ਏਡਾ ਮਾਰਨ ਦੀ ਹੈ ਨਾ।
ਤੇਰੇ ਕੰਨ ਉਧਰ ਲੱਗੇ ਸੀ ਕਿ ਮੈਂ ਸੁਣ ਲਾਂ ਵੀ ਇਹਨਾਂ ਵਿੱਚ ਗੱਲ ਕੀ ਹੁੰਦੀ, ਮੈਨੂੰ ਪਤਾ ਲੱਗ ਜੇ। ਜਿਹੜੇ ਚਸਕੇ ਪਏ ਹੋਣ ਨਾ ਗੱਲਾਂ ਸੁਣਦੇ, ਉਹ ਨੀ ਬੰਦੇ ਦੇ ਜਾਂਦੇ। ਤੇ ਨਾਲੇ ਪਰਾਂ ਹੋ, ਮੈਂ ਕੰਮ ਕਰਨਾ ਵਾ। ਸਵੇਰੇ ਸਵੇਰੇ ਸਿਰ ਖਾਣ ਲੱਗ ਪਈ ਆ। ਤੂੰ ਤੇ ਘਰੇ ਰਹਿਣਾ ਵਾ, ਤੈਨੂੰ ਤੇ ਕੋਈ ਗੱਲ ਨਹੀਂ ਆ, ਮੈਂ ਤੇ ਉੱਥੇ ਜਾ ਕੇ ਵੀ ਸਿਰ ਖਪਾਉਣਾ ਵਾ। ਪਰਾਂ ਹੋ।
ਕੰਮ ਕਰਨਾ ਤੇ ਮੇਰੇ ਸਿਰ ਸਾਨ ਕਰਨਾ ਕਰ।
ਤੇ ਕਰਨ ਲੱਗੀ ਆ ਮੈਂ।
ਜਾ, ਤੂੰ ਗੱਡੀ ਲੰਘਾਉਣੀ ਅੱਗੋਂ ਦੀ?
ਆਹੋ, ਲੰਘਾਉਣੀ ਆ ਗੱਡੀ, ਤੂੰ ਪਰਾਂ ਹੋ। ਛੇਤੀ ਪਾਣੀ ਭਰ, ਮੈਂ ਭਾਂਡੇ ਵੀ ਧੋਣੇ ਜਿਹੜੇ ਚਾਰ ਨੇ।
ਧੋ ਕੇ ਮੈਂ ਧੋਣੀ ਆ।
ਮੈਂ ਕਿਹੜਾ ਕਿਹਾ ਤੈਨੂੰ ਵੀ ਤੂੰ ਧੋਣੇ ਆ?
ਅੱਗੇ ਗਿੱਜੀ ਹੈ ਨਾ ਮੇਰੀ।
ਆਹੋ, ਗੱਲਾਂ ਹੁੰਦੀਆਂ ਨਾ ਤੈਨੂੰ ਬਸ।
ਆ ਲਓ ਪਾਣੀ। ਸੁਣੀਆਂ ਕਿੱਦਾਂ ਗੱਲਾਂ ਕਰਨ ਡਈ ਉਧਰ?
ਕੌਣ, ਪਿੰਦਰ ਵੀਰ ਤੇ ਭਾਬੀ? ਕੀ ਗੱਲ ਹੋਈ ਹੈ?
ਕੰਮ ਨਹੀਂ ਹੋਣ ਡਿਆ ਉਹਦੇ ਕੋਲ, ਗੁੱਸਾ ਸਾਰਿਆਂ ਤੇ ਕੱਢਣ ਡਈ ਆ, ਮੇਰੇ ਨਾਲ ਵੀ ਲੜ ਪਈ ਆ।
ਤੇਰੇ ਨਾਲ ਲੜ ਪਈ ਹੈ?
ਹੋਰ, ਬੰਦਾ ਪੁੱਛੇ ਟਾਈਮ ਸਿਰ ਉੱਠ ਕੇ ਤੇ ਕੰਮ ਕਰ ਲਾਂ। ਦੋ ਚਾਰ ਦਿਨ ਤੇ ਬੜੀ ਛੇਤੀ ਕਰ ਲਿਆ ਸੀ, ਹੁਣ ਹੁਣ ਨਹੀਂ ਡਿਆ। ਆਪ ਮਹਾਰਾਣੀ ਨੇ ਸਬਜ਼ੀ ਖਾ ਲਈ ਆ ਤੇ ਭਾਜੀ ਨੂੰ ਇੰਨੀ ਕੁ ਜਿਹੜੀ ਸਬਜ਼ੀ ਉਹਨਾਂ ਉਹ ਦਿੱਤੀ ਆ, ਤੇ ਭਾਜੀ ਉਹੋ ਗੱਲਾਂ ਡੇ ਸੀ ਕਹਿਣ।
ਉਹ ਚੱਲ ਯਾਰ, ਉਹ ਦੋਵਾਂ ਜੀਆਂ ਦਾ ਮਸਲਾ ਵਾ, ਤੇ ਤੂੰ ਉੱਥੇ ਜੇ ਰਸੋਈ 'ਚ ਪਾਣੀ ਲੈਣ ਗਈ ਆ, ਤੈਨੂੰ ਕੀ ਜ਼ਰੂਰਤ ਸੀ ਉੱਥੇ ਖਲੋਣ ਦੀ? ਆ ਜੀ ਦਾ ਵਾ, ਉਹ ਦੋਵੇਂ ਜੀ ਨੇ ਲੜਨ ਡੇ ਆ, ਚਾਹੇ ਆਪੇ ਫਿਰ ਉਹਨਾਂ ਘੰਟੇ ਨੂੰ ਫਿਰ ਇਕੱਠੇ ਹੋ ਜਾਣਾ। ਐਵੇਂ ਨਹੀਂ ਵਿੱਚ ਗੱਲ ਦੇ ਸਗੋਂ ਪਾਸਾ ਵੱਟਦੀ ਜਾਈਦਾ ਵੀ ਅਗਲਾ ਸ਼ਾਂਤ ਹੋ ਜਾਊਗਾ ਤੇ ਬਾਅਦ 'ਚ ਗੱਲ ਕਰ ਲਾਂਗੇ।
ਤੇ ਮੈਂ ਕਿਹੜਾ ਗਾੜੀ ਜਾ ਕੇ ਸੁਣਦੀ ਹਾਂ? ਮੈਂ ਤਾਂ ਪਾਣੀ ਲੈਣ ਗਈ ਤੇ ਮੈਂ ਚੱਲ ਸੁਣ ਹੀ ਲੈਨੀ ਆ ਕੀ ਗੱਲਾਂ ਕਰਨ ਡੇ ਆ। ਉਦਾਂ ਤਾਂ ਬੜਾ ਕਰਦੀ ਆ, ਆਕੜ ਮੈਨੂੰ ਥਾਂ ਨਹੀਂ ਹੈਗਾ ਇਹਦੇ ਕਿਤੇ ਵੀ। ਤੇ ਕੰਮ ਨਹੀਂ ਕਰ ਸਕਦੀ ਐ?
ਹੈ ਤੇ ਗੱਲ ਤੇਰੀ ਵੀ ਸਹੀ ਆ, ਭਾਬੀ ਦਾ ਵੀ ਰੋਜ਼ ਦਾ ਹੀ ਕੰਮ ਹੋ ਗਿਆ ਵਾ। ਚਲੋ ਬੰਦਾ ਹੋ ਗਿਆ ਕਿਤੇ ਦਹੀਂ ਦੇਣੀ 15 ਦੇਣੀ, ਕਿਤੇ ਮਾੜਾ ਮੋਟਾ ਹੋ ਗਿਆ। ਇਹ ਵੀ ਹੁਣ ਨਿੱਤ ਜਿਹੜਾ ਵਾ, ਜਦੋਂ ਬਸ ਡਿਊਟੀਆਂ ਆ ਜਾਂਦੇ ਆ ਤੇ ਜਾਂਦਿਆਂ ਵੀ ਕਿੜਕਿੜ ਤੇ ਆਉਂਦਿਆਂ ਵੀ ਕੁੜਕੁੜੀ।
ਚੱਲ ਭਾਜੀ ਵੀ ਕੰਮ ਕਰਦੇ ਆ, ਜਿੱਦਾਂ ਹੁਣ ਤੁਸੀਂ ਵੰਡਿਆ ਵਾ ਤੇ ਕਰਦੇ ਹੋ, ਤੁਸੀਂ ਵੀ ਸੰਭਲਦੇ ਹੋ।
ਉਹ ਯਾਰ ਪਿੰਦਰ ਦੀ ਤੇ ਗੱਲ ਸੁਣ ਲੈ, ਪਿੰਦਰ ਦੇ ਅੱਜ ਮੇਰੇ ਉੱਠਣ ਤੋਂ ਪਹਿਲਾਂ ਹੀ ਜਾ ਕੇ ਹਵੇਲੀ ਖਲੋਤਾ। ਉਹਨੇ ਧਾਰ ਵੀ ਕੱਢ ਲਈ ਤੇ ਪੱਠੇ ਵੀ ਲਿਆ ਕੇ ਤੇ ਉਹ ਵੀ ਕੁਤਰਤੇ। ਤੇ ਮੈਂ ਸਗੋਂ ਉਹਨੂੰ ਕਹਿਣ ਡਿਆ ਵੀ ਤੂੰ ਡਿਊਟੀ ਜਾਣਾ ਹੁੰਦਾ ਵਾ, ਕੋਈ ਗੱਲ ਨਹੀਂ, ਚੱਲ ਧਾਰ ਕੱਢਤੀ ਤੇ ਬਾਕੀ ਕੰਮ ਮੈਂ ਕਰ ਲੈਣੇ ਸੀ।
ਤੁਸੀਂ ਐਵੇਂ ਸਾਨ ਝੱਲਦੇ ਰਹਿੰਦੇ ਹੋ, ਕਰਦੇ ਆ ਤੇ ਕਰਨ ਦੋ।
ਗੁਰਲੀਨ, ਇੱਕ ਗੱਲ ਤੈਨੂੰ ਦੱਸਾਂ, ਤੁਹਾਡਾ ਦੋਵਾਂ ਦਰਾਣੀ ਜਠਾਣੀ ਦਾ ਆਪਸੀ ਮਸਲਾ ਵਾ। ਤੁਸੀਂ ਨਾ ਵਿੱਚ ਸਾਨੂੰ ਨਾ ਘਸੀਟਿਆ ਕਰੋ ਭਰਾਵਾਂ ਨੂੰ, ਸਾਡੇ ਵਿੱਚ ਕੋਈ ਫਰਕ ਨਹੀਂ ਹੈਗਾ। ਮੈਨੂੰ ਤਾਂ ਸਗੋਂ ਹੋਣ ਡਿਆ ਵਾ ਵੀ ਟਾਈਮ ਕਿੰਨਾ ਉੱਤੋਂ ਹੋ ਗਿਆ ਵਾ ਤੇ ਪਿੰਦਰ ਨੇ ਡਿਊਟੀ ਕਿਹੜੇ ਵੇਲੇ ਜਾਣਾ ਇਹਨੇ।
ਤੁਹਾਨੂੰ ਕਾਹਦੀ ਫਿਕਰ ਹੋਣ ਡਈ ਆ? ਜਾਣ ਵਾਲਿਆਂ ਨੂੰ ਫਿਕਰ ਹੋਏ ਹਾਂ।
ਐਦਾਂ ਦੀਆਂ ਗੱਲਾਂ ਨਾ ਕਰਿਆ ਕਰਾਂਗਾ। ਫਿਕਰ ਕਿਉਂ ਨਹੀਂ ਹੋਣੀ ਹੈਗੀ? ਘਰ ਤੇ ਆਪਣਾ ਹੀ ਆ, ਉੱਜੜਨਾ ਨੁਕਸਾਨ ਤੇ ਆਪਣਾ ਹੀ ਹੋਣਾ ਵਾ, ਚਾਹੇ ਉਹ ਗਲਤੀ ਕਰੇ ਤੇ ਚਾਹੇ ਮੈਂ ਕਰਾਂ।
ਤੁਹਾਡੇ ਜਨਾਨੀਆਂ ਵਿੱਚ ਨਾ ਅਸੀਂ ਦੋਵੇਂ ਪਿਸਣ ਡੇ ਆ।
ਹਾਏ ਹਾਏ, ਮੈਂ ਤੁਹਾਨੂੰ ਕੀ ਕਹਿਣ ਡਈ ਆ? ਤੁਸੀਂ ਐਵੇਂ ਮੇਰੇ ਦੁਆਲੇ ਹੋ ਗਏ ਜੇ। ਮੈਨੂੰ ਲੱਗਦਾ ਉਧਰੋਂ ਇੱਧਰ ਆ ਗਈ ਆ ਲੜਾਈ, ਉਹਨੇ ਪਤਾ ਨਹੀਂ ਕੀ ਧੂੜਤਾ।
ਉਹਨੇ ਕੀ ਧੂੜਨਾ ਵਾ?
ਵੀ ਪੈ ਜਾਏ ਕਲੇਸ਼ ਗਾਂਹ।
ਜਦੋਂ ਤੁਸੀਂ ਦੋਵਾਂ ਜਨਾਨੀਆਂ ਨੇ ਰਹਿਣਾ ਹੀ ਨਹੀਂ ਮਾਸਾ ਚੁੱਪ ਕਰਕੇ, ਤੇ ਘਰਾਂ ਵਿੱਚ ਇਹੋ ਕੁਝ ਹੀ ਹੋਣਾ ਵਾ। ਘਰਾਂ 'ਚ ਬਰਕਤਾਂ ਨਹੀਂ ਹੋਣੀਆਂ ਹੈਗੀਆਂ, ਨੁਕਸਾਨ ਹੀ ਹੋਣੇ ਨੇ। ਜਦੋਂ ਹਰ ਵੇਲੇ ਤੱਤੇ ਹੀ ਰਹਿਣਾ ਤੇ ਕੋਈ ਨਾ ਕੁਝ ਲੜਾਈ ਝਗੜੇ ਦਾ ਬਹਾਨਾ ਹੀ ਲੱਭਦੇ ਰਹਿਣਾ। ਜੇ ਯਾਰ ਟਾਈਮ ਕੱਢਣਾ ਹੋਏ ਨਾ, ਬੜਾ ਹੌਸਲਾ ਨਿਕਲਦਾ, ਸਗੋਂ ਅਗਲੇ ਨੂੰ ਸਮਝਾਈਦਾ ਹੀਦਾ ਵਾ, ਪਿਆਰ ਨਾਲ ਲਿਖ ਕੇ ਵੀ ਕੱਢ ਲਈਦਾ ਵਾ। ਹਰ ਵੇਲੇ ਇਹ ਨਹੀਂ ਹੈ ਵੀ ਘੋੜੇ ਸਵਾਰ ਹੀ ਰਹਿਣਾ ਵੀ ਆਪਾਂ ਲੜ ਹੀ ਪਈਏ, ਅਗਲਾ ਮੂੰਹੋਂ ਗੱਲ ਤੇ ਕੱਢੇ, ਅਸੀਂ ਉਹਨੂੰ ਦੋ ਸੁਣਾ ਕੇ ਹੀ ਜਾਣਾ ਵਾ।
ਮੈਂ ਬਥੇਰਾ ਲਿਫ ਕੇ ਉਹਦੇ ਥੱਲੇ ਵੇਖ ਲਿਆ ਵਾ, ਪਰ ਉਹ ਨਹੀਂ ਨਾ ਆਪਣੀ ਅੱਕ ਤੋਂ ਹਟਦੀ, ਤੇ ਫਿਰ ਉਹ ਗੱਲਾਂ ਕਰਾ ਕੇ ਰਿਹਾ ਕਰੇਗੀ। ਤੁਸੀਂ ਨਹੀਂ ਕਰਨੀਆਂ ਤਾਂ ਨਾ ਕਰਿਆ ਕਰੋ, ਸਾਨ ਝੱਲਦੇ ਤੇ ਝੱਲਦੇ ਰਿਹਾ ਕਰੋ।
ਇਹ ਚ ਅਹਿਸਾਨ ਝੱਲਣ ਵਾਲੀ ਕਿਹੜੀ ਗੱਲ ਆ? ਹੱਦ ਹੋਈ ਏ ਤੇਰੇ ਵਾਲੀ ਵੀ। ਏਦਾਂ ਨਹੀਂ ਮੇਰੇ ਹਿਸਾਬ ਨਾਲ ਘਰ ਦਾ ਟਾਈਮ ਲੰਘਣਾ ਹੈਗਾ। ਮਾੜੀ ਜਿਹੀ ਗੱਲ ਕਹੋ ਤੇ ਮੂੰਹ ਵੱਟ ਕੇ ਪਰੇ ਚੱਲ ਜਾਣਾ ਵਾ।
ਅੱਜ ਲੇਟ ਹੋ ਜਾਣਾ ਵਾ। ਮੈਨੂੰ ਤੇ ਇਦਾਂ ਲੱਗਣ ਡਿਆ ਜਿੱਦਾਂ ਇਹ ਜਾਣ ਬੁੱਝ ਕੇ ਡਏ ਨੇ ਮੈਨੂੰ ਤੰਗ ਕਰਨ। ਪਹਿਲਾਂ ਕਦੇ ਕੋਈ ਕੱਪੜੇ ਪਾ ਲੈਂਦੇ, ਕਦੇ ਕੋਈ ਪਾ ਲੈਂਦੇ, ਬੰਦਾ ਟਾਈਮ ਨਾਲ ਤਿਆਰ ਹੋ ਜਾਂਦਾ ਵਾ। ਨਾ ਪਰ ਜੇ ਕਹਿਣਗੇ ਨਾ ਕੁਝ ਤੇ ਮੈਂ ਕਹਿਣਾ ਤੁਹਾਡਾ ਹੀ ਕਸੂਰ, ਤੁਸੀਂ ਲੇਟ ਕਰਾਇਆ ਵਾ। ਮੈਂ ਤੇ ਸਵੇਰ ਦੀ ਉੱਠ ਕੇ ਭੱਜੀ ਫਿਰਨ ਡਈ ਆ, ਨਿਆਣੇ ਨੂੰ ਵੀ ਸਕੂਲ ਘੱਲਿਆ, ਸਾਰਾ ਕੰਮ ਕਰਕੇ ਤਿਆਰ ਵੀ ਹੋ ਗਈ ਆ ਤੇ ਹਾਲੇ ਤੱਕ ਉਦਾਂ ਹੀ ਬੈਠੇ ਨੇ।
ਕੱਪੜੇ ਕਿਹੜੇ ਪਾਵਾਂ?
ਪਾ ਲਓ ਇੱਥੋਂ ਜਿਹੜੇ ਪਾਉਣੇ, ਤੁਹਾਡੇ ਸਾਹਮਣੇ ਹੀ ਟੰਗੇ ਆ ਸਾਰੇ। ਮੈਨੂੰ ਪੁੱਛ ਕੇ ਪਾਉਣੇ ਤੁਸੀਂ?
ਪ੍ਰੈਸ ਨਹੀਂ ਉਹ ਕੀਤੇ?
ਮੈਂ ਕੀ ਕਰਾਂ, ਕਿੱਧਰ ਕਿੱਧਰ ਹੋਵਾਂ ਮੈਂ?
ਨਾ ਆਪਣੇ ਹੋ ਜਾਂਦੇ ਆ ਤੇ ਮੇਰੇ ਵਾਰੀ ਕਿੱਧਰ ਕਿੱਧਰ ਹੋਵਾਂ?
ਆਪਣਾ ਕੰਮ ਆਪ ਕਰਿਆ ਕਰੋ, ਰੋਟੀ ਪਾਣੀ ਤੱਕ ਹੀ ਆ ਮੇਰੇ ਵੱਲ। ਆਹੋ, ਮੈਂ ਕੀ ਕਰਾਂ? ਮੇਰੇ ਕੱਲੀ ਦੇ ਸਿਰ ਸਾਨ ਆ ਕਿ ਸਾਰਾ ਕੁਝ ਮੈਂ ਹੀ ਕਰਨਾ ਵਾ?
ਨਾ ਹੁਣ ਕੱਪੜੇ ਪ੍ਰੈਸ ਮੈਂ ਕਰੂੰਗਾ।
ਤੇ ਕੀ ਹੋ ਜਾਊਗਾ ਜੇ ਕਰ ਲੋਗੇ ਤੇ? ਤੁਸੀਂ ਨਿੱਕੇ ਤੇ ਨਹੀਂ ਹੋ ਜਾਣਾ।
ਬੜੀ ਸੋਹਣੀ ਲੱਗੇਗੀ ਨਾ।
ਯਾਰ, ਇਹਦੇ ਵਿੱਚ ਕਿਹੜੀ ਗੱਲ ਆ?
ਚੱਲ ਚੁੱਪ ਕਰਕੇ ਬਹਿ ਜਾ।
ਆਹੋ, ਕੰਮ ਕਰਨ ਵਿੱਚ ਵੀ ਤੁਹਾਨੂੰ ਸ਼ਰਮ ਆਉਂਦੀ ਏ।
ਛੇਤੀ ਕਰ, ਟਾਈਮ ਵੇਖ ਕਿੰਨਾ ਹੋ ਗਿਆ ਨਾਲੇ।
ਮੈਂ ਤਿਆਰ ਹਾਂ, ਤੁਸੀਂ ਨਹੀਂ ਹਾਲੇ ਤੱਕ ਤਿਆਰ ਹੋਏ। ਤੇ ਨਾਲੇ ਹਾਂ ਕੱਪੜੇ ਲਾਹ ਕੇ ਨਾ ਉੱਥੇ ਕਿੱਲੀ ਤੇ ਟੰਗ ਦਿਓ, ਆਣ ਕੇ ਫੇਰ ਇਹੋ ਹੀ ਪਾਉਣੇ ਜੇ।
ਕਿਉਂ, ਤੇਰੇ ਕੋਲ ਧੁੱਪਦੇ ਨਹੀਂ ਆ ਵੀ ਉਹ ਪਾਉਣੇ ਆ?
ਨਹੀਂ ਧੁੱਪਦੇ, ਹੱਥ ਟੁੱਟੇ ਨਾ ਮੇਰੇ, ਤਾਂ ਕਰਕੇ।
ਲੱਗਦਾ ਤੇ ਇਦਾਂ ਹੀ ਏ। ਪਹਿਲਾਂ ਵੀ ਤਾਂ ਕੰਮ ਕਰਦੀ ਹੈ ਨਾ, ਹੁਣ ਤੂੰ ਰੋਨੀ ਏ। ਤੈਨੂੰ ਕੋਈ ਵੀ ਗੱਲ ਕਹੋ ਨਾ, ਅੱਗੋਂ ਉਲਟ ਹੀ ਚੱਲਦਾ ਹੁੰਦਾ ਹੈ।
ਪਹਿਲਾਂ ਮੈਨੂੰ ਰੋਟੀ ਪਾਣੀ ਦਾ ਨਹੀਂ ਨਾ ਕਰਨਾ ਪੈਂਦਾ ਤੇ ਸਿਰਫ ਮੈਂ ਇਹੀ ਕੰਮ ਕਰਨੇ ਹੁੰਦੇ ਸੀ ਤੇ ਤਾਂ ਕਰਕੇ ਟਾਈਮ ਨਾਲ ਹੋ ਜਾਂਦੇ ਸੀ। ਤੇ ਹੁਣ ਫਿਰ ਮੈਂ ਵੀ ਦੱਸੋ ਕੱਲੀ ਕਿੱਧਰ ਕਿੱਧਰ ਹੋਵਾਂ?
ਉਦੋਂ
ਬੰਦੇ ਨੂੰ ਚਾਹੀਦਾ ਵਾ ਨਾਲ ਸਾਥ ਦੇਣਾ।
ਉਦੋਂ ਵੀ ਨਹੀਂ ਨਾ ਤੂੰ ਉਹਨੂੰ ਟਿਕਣ ਦਿੰਦੀ ਹੁੰਦੀ, ਉਹ ਵੀ ਤੇ ਕਰਦੀ ਏ ਨਾ ਕੱਲੀ।
ਤੇ ਉਹ ਕਿਹੜੀ ਘੱਟ ਵਾ?
ਆਹੋ।
ਹੁਣ ਤੁਸੀਂ ਵੇਖ ਹੀ ਲਿਆ ਸੀ ਨਾ ਕਿੱਦਾਂ ਉੱਥੇ ਡਈ ਖਲੋ ਕੇ ਤੇ ਸਾਡੀਆਂ ਗੱਲਾਂ ਸੁਣਨ।
ਪਰ ਸ਼ੁਰੂਆਤ ਤੂੰ ਹੀ ਕੀਤੀ ਸੀ।
ਤੇ ਕੀ ਉਹ ਗਾੜੀ ਖਲੋਤੀ, ਮੈਂ ਵਿੱਚ ਵੱਜੀ ਉਹਦੇ ਜਾ ਕੇ, ਬੁਰਜੀ ਜਿਹੀ ਬਣ ਕੇ ਖਲੋਤੀ ਸੀ ਗਾੜੀ।
ਵਿੱਚ ਵੱਜੀ ਹੈ।
ਆਹੋ, ਸ਼ੁਰੂਆਤ ਕੀਤੀ, ਫਿਰ ਇਹੋ ਜਿਹੀ ਦੀ ਕਰਨੀ ਚਾਹੀਦੀ, ਫਿਰ ਹੀ ਅਗਲੀ ਨੂੰ ਪਤਾ ਲੱਗੂਗਾ।
ਨਵਦੀਪ, ਮੁੜ ਜਾ ਆਪਣੀ ਆਦਤਾਂ ਤੋਂ।
ਮੁੜ ਜਾ, ਉਹਨੂੰ ਨਾ ਕੋਈ ਕੁਝ ਕਿਹੋ, ਮੇਰੇ ਦੁਆਲੇ ਹੋਏ ਰਿਹਾ ਕਰੋ ਹਰ ਵਕਤ।
ਤੂੰ ਨੀ ਸਿਆਣੀ ਬਣਨਾ।
ਓ ਯਾਰ, ਔਖੇ ਨਾ ਹੋ, ਕੱਪੜੇ ਪਾਓ ਤੇ ਚਲੋ ਚੱਲੀਏ, ਲੇਟ ਹੋਣਦੇ ਆ। ਫਿਰ ਮੁੜ ਕੇ ਰਾਹ 'ਚ ਮੇਰੇ ਨਾਲ ਲੜਦੇ ਜਾਓਗੇ ਵੀ ਤੂੰ ਲੇਟ ਕਰਾਇਆ ਵਾ, ਤਿਆਰ ਆਪ ਨਹੀਂ ਹੋਣਦੇ।
ਮਾਸੀ ਦਾ ਫੋਨ ਅੱਜ ਕਿੱਥੋਂ ਚੇਤਾ ਆ ਗਿਆ? ਸਤਿ ਸ਼੍ਰੀ ਅਕਾਲ ਮਾਸੀ ਜੀ। ਹੋਰ ਸੁਣਾਓ, ਠੀਕ ਠਾਕ ਜੀ? ਹਾਂਜੀ, ਆਪਾਂ ਵੀ ਠੀਕ ਠਾਕ ਜੀ। ਠਾਕਾ? ਐਡੀ ਛੇਤੀ ਤੁਸੀਂ ਦੱਸਿਆ ਵੀ ਨਹੀਂ ਆ। ਚਲੋ ਕੋਈ ਗੱਲ ਨਹੀਂ, ਫਿਰ ਵਧਾਈ ਹੋਏ ਤੁਹਾਨੂੰ। ਚਲੋ ਕੋਈ ਗੱਲ ਨਹੀਂ, ਮੈਂ ਦੱਸ ਦਾਂਗੀ ਤੁਹਾਨੂੰ ਇਹਨਾਂ ਨਾਲ ਗੱਲ ਕਰਕੇ। ਨਹੀਂ ਨਹੀਂ, ਆਵਾਂਗੇ, ਆਉਣਾ ਕਿਉਂ ਨਹੀਂ ਆ, ਪਰ ਇਹ ਚੱਲ ਦੋ ਚਾਰ ਦਿਨ ਪਹਿਲਾਂ ਪਤਾ ਲੱਗਾ ਹੋਏ ਤੇ ਫਿਰ ਬੰਦਾ ਆਪਣੀ ਤਿਆਰੀ ਕਰ ਲੈਂਦਾ। ਹਾਂਜੀ, ਚਲੋ ਕੋਈ ਗੱਲ ਨਹੀਂ, ਠੀਕ ਜੀ। ਲੈ, ਪ੍ਰੋਗਰਾਮ ਤੇ ਕੋਈ ਤੇ ਕੋਈ ਆਇਆ ਹੀ ਜਾਂਦਾ ਵਾ। ਇਹਨਾਂ ਨੂੰ ਦੱਸਣੀ ਆ ਵੀ ਜਾਣਾ ਵੀ ਪੈਣਾ ਵਾ, ਜੇ ਨਾ ਗਏ ਤੇ ਮਾਸੀ ਨੇ ਗੁੱਸਾ ਕਰਨਾ ਵਾ। ਮੈਂ ਪਹਿਲਾਂ ਪ੍ਰੋਗਰਾਮ ਕਰਨ ਲੱਗੀ ਆ ਤੇ ਤੁਸੀਂ ਘਰ ਆਏ ਨਹੀਂ ਆ। ਚੱਲ ਕੋਈ ਗੱਲ ਨਹੀਂ, ਕਰਨੀ ਇਹਨਾਂ ਨਾਲ ਗੱਲ ਵੀ ਜਾਣਾ ਤੇ ਪੈਣਾ ਹੀ ਆ। ਆ ਗਏ ਜੇ? ਮੈਂ ਤੁਹਾਡੇ ਵੱਲ ਹੀ ਚੱਲੀ ਹਾਂ, ਇੱਥੇ ਬਹੋ, ਤੁਹਾਨੂੰ ਗੱਲ ਦੱਸਾਂ।
ਹਾਂਜੀ, ਦੱਸੋ ਕੀ ਕਹਿਣਾ?
ਮੈਂ ਕਹਿਣ ਡਈ ਹਾਂ, ਪ੍ਰੋਗਰਾਮ ਪੈ ਗਿਆ ਹੁਣ।
ਪ੍ਰੋਗਰਾਮ ਪੈ ਗਿਆ? ਕਾਹਦਾ?
ਜਾਣਾ ਵੀ ਪੈਣਾ, ਮਾਸੀ ਦੇ ਮੁੰਡੇ ਦਾ ਠਾਕਾ ਵਾ। ਹੈ ਵੀ ਐਤਵਾਰ ਹੀ ਆ।
ਇਹ ਤਾਂ ਪਹਿਲਾਂ ਚਲੋ ਵਧਾਈ ਵਾਲਾ ਕੰਮ ਆ, ਵਧਾਈ ਹੋਵੇ ਤੈਨੂੰ ਵੀ ਗੁਰਲੀਨ।
ਤੁਹਾਨੂੰ।
ਚਲੋ ਖੁਸ਼ੀ ਵਾਲਾ ਕੰਮ ਆ। ਤੇ ਐਤਵਾਰ ਦਾ?
ਆਹੋ, ਤੇ ਮੈਨੂੰ ਨਾ ਕੱਪੜੇ ਚਾਹੀਦੇ ਜੇ।
ਯਾਰ, ਉਹ ਤੇ ਗੱਲ ਹੈ, ਪਹਿਲਾਂ ਤੇ ਇਹ ਆ ਵੀ ਟਾਈਮ ਦੇ ਟਾਈਮ ਹੀ ਇਹਨਾਂ ਦੱਸਣਾ ਸੀ। ਕੋਈ ਬੰਦੇ ਨੂੰ 100 ਤਿਆਰੀਆਂ ਹੁੰਦੀਆਂ, ਪਹਿਲਾਂ ਕੋਈ ਦੋ ਚਾਰ ਦਿਨ ਦੱਸ ਦੇ।
ਹੈ ਤੇ ਸਹੀ ਆ, ਉਹ ਆਂਦੇ ਸੀ ਕੁੜੀ ਪੜ੍ਹੀ ਲਿਖੀ ਆ, ਚੱਲ ਤੇ ਕਰ ਲੈਨੇ ਆ, ਤੇ ਮੁੰਡਾ ਵੀ ਚੰਗਾ ਭਲਾ ਵਾ। ਤੇ ਉਹ ਆਂਦੇ ਵੇਖ ਕੇ ਮੁੰਡੇ ਵੱਲੋਂ ਮਰ ਗਏ ਵੀ ਚੱਲ ਸੋਹਣਾ ਸੁਨੱਖਾ ਘਰ ਬਾਰ ਬਣਿਆ ਵਾ, ਕਿੱਥੇ ਲੱਭਦੇ ਆ ਇਹੋ ਜਿਹੇ ਮੁੰਡੇ ਵੀ।
ਉਹ ਚੱਲ ਵਧੀਆ ਵੀ ਗੱਲ ਠੀਕ ਆ, ਧੀ ਪੁੱਤ ਸਿਆਣਾ ਤੇ ਪੜ੍ਹਿਆ ਲਿਖਿਆ ਮਿਲ ਜੇ ਅੱਜ ਦੇ ਸਮੇਂ ਤੇ, ਇਹ ਤੋਂ ਵੱਧ ਹੋਰ ਕੀ ਹੈ। ਤੇ ਕੋਈ ਗੱਲ ਨਹੀਂ, ਚੱਲ ਜਾਂਗੇ ਫਿਰ, ਜਿਹੜਾ ਜਾਣਾ ਉਹ ਤੇ ਜਾਣਾ ਹੀ ਪੈਣਾ।
ਜਾਣਾ ਤੇ ਹੈ ਵਾ, ਮੈਨੂੰ ਸੂਟ ਚਾਹੀਦਾ ਜੀ।
ਸੂਟ ਚਾਹੀਦਾ? ਅਜੇ ਉਦੋਂ ਤੇ ਤਿੰਨ ਚਾਰ ਸੂਟ ਲਿਆਂਦੇ ਆ, ਹੰਢਾ ਵੀ ਲਏ ਆ?
ਹੰਢਾ ਨਹੀਂ ਲਏ, ਤੁਹਾਡੀ ਭਰਜਾਈ ਨੇ ਮੇਰੇ ਕੋਲ ਖੋਹ ਲਏ ਸੀ ਉਦਣ ਹੀ, ਮੈਨੂੰ ਤੇ ਦਿੱਤੇ ਵੀ ਨਹੀਂ। ਮੈਂ ਤੁਹਾਡੇ ਨਾਲ ਗੱਲ ਨਹੀਂ ਕੀਤੀ, ਮੈਂ ਫੇਰ ਕਹਿਣਾ ਵਾ ਮੇਰੇ ਕੰਨ ਭਰਦੀ ਆ, ਮੇਰੇ ਕੋਲ ਤੇ ਭਾਬੀ ਨੇ ਖੋਹ ਲਏ ਸੀ।
ਤੇ ਗੁਰਲੀਨ, ਤੂੰ ਹੀ ਦੱਸ, ਅੱਜ ਦੱਸਣ ਡਈ ਆ, ਉਦਣ ਮੈਨੂੰ ਦੱਸ, ਉਹਨੇ ਤੇਰੇ ਸੂਟ ਕੀ ਕਰਨੇ ਆ?
ਕਰਨੇ, ਉਹ ਆਂਦੀ ਨਾ ਮੈਂ ਪਾਵਾਂਗੀ ਤੇ ਨਾ ਤੂੰ ਪਾਏਂਗੀ। ਮੈਨੂੰ ਕਿਉਂ ਨਹੀਂ ਆਂਦੀ ਦੱਸਿਆ? ਜੇ ਲਿਆਉਣੇ ਸੀ ਤੇ ਮੈਂ ਤੈਨੂੰ ਲਿਆ ਕੇ ਦਿੰਦੀ, ਆਪਣੇ ਆਪ ਕਿੱਦਾਂ ਤੂੰ ਲੈ ਆਈ? ਅਸਲ 'ਚ ਵੇਖ ਕੇ ਨਾ ਉਹ ਸੜ ਗਈ ਸੀ ਵੀ ਇਹ ਲੈ ਕਿਉਂ ਆਈ ਆ। ਤੇ ਮੈਂ ਨਾ ਉਹਨੂੰ ਵਿਖਾਉਣੇ ਤੇ ਮੈਨੂੰ ਨਾ ਚੇਤਾ ਹੀ ਭੁੱਲ ਗਿਆ, ਕੰਮ ਹੋਰ ਕਰਦੀ ਕਰਦੀ ਰਹੀ। ਤੇ ਉਹ ਆਂਦੀ ਮੈਨੂੰ ਕਿਉਂ ਨਹੀਂ ਤੂੰ ਦੱਸਿਆ ਵੀ ਤੂੰ ਸੂਟ ਲਿਆਂਦੇ ਆ।
ਉਹ ਚੱਲ ਇਹ ਵੀ ਹੋ ਸਕਦਾ ਵਾ ਗੁਰਲੀਨ, ਉਦੋਂ ਤੇਰੇ ਕੋਲ ਗੁੱਸੇ ਨਾਲ ਫੜ ਕੇ ਲੈ ਗਈ ਹੋਏ ਤੇ ਬਾਅਦ ਕਿਤੇ ਅਲਮਾਰੀ ਅਲਮੂਰੀ 'ਚ ਰੱਖ ਛੱਡੇ ਉਹਨੇ, ਚੇਤਾ ਭੁੱਲ ਗਿਆ ਨਾ ਤੈਨੂੰ ਦੇਣ ਦਾ।
ਮੈਂ ਤਾਂ ਸਾਰੇ ਜਗ੍ਹਾ ਵੇਖ ਲਏ ਆ, ਪਰ ਮੈਨੂੰ ਤਾਂ ਲੱਭੇ ਹੀ ਨਹੀਂ ਆ। ਪਤਾ ਨਹੀਂ ਕਿਹੜੀ ਉਹਨੇ ਵਿੱਥ 'ਚ ਵਾੜਤੇ ਆ, ਨਾਲੇ ਉਹਦੀ ਚੀਜ਼ ਰੱਖੀ ਸਾਨੂੰ ਲੱਭੇਗੀ? ਚਲੋ ਚੱਲੀਏ, ਮੈਨੂੰ ਸੂਟ ਨਵਾਂ ਚਾਹੀਦਾ ਜੇ।
ਉਹ ਚੱਲ ਲੈ ਲਈਂ ਬਾਬਾ, ਹੋਰ ਦੱਸ।
ਹੋਰ ਨਹੀਂ, ਚਲੋ ਚੱਲੀਏ।
ਚੱਲੀਏ।
ਹੋਰ ਦਿਨ ਕੀ ਰਹਿ ਗਏ ਆ? ਸਵਾਉਣਾ ਨਹੀਂ ਮੈਂ ਬਾਅਦ ਚ?
ਸਵਾਉਣਾ ਤਾਂ ਹੈਗਾ ਗੁਰਲੀਨ, ਏਦਾਂ ਕਿੱਥੇ ਦੁਪਹਿਰੇ ਜਾਵਾਂਗੇ?
ਦੁਪਹਿਰ ਕਿੱਥੇ ਆ? ਹੁਣ ਤੇ ਸ਼ਾਮਾਂ ਪੈਣ ਡਈਆਂ, ਦਿਨ ਕਿੱਥੇ ਆ ਗਿਆ ਵਾ?
ਗੁਰਲੀਨ, ਏਦਾਂ ਘਰ ਨੂੰ ਜਿੰਦੇ ਮਾਰ ਕੇ ਕਿੱਥੇ ਜਾਵਾਂਗੇ? ਕੋਈ ਮਗਰੋਂ ਆ ਜਾ ਹੀ ਜਾਂਦਾ ਵਾ ਤੇ ਪਿੰਦਰ ਹੋਣਾਂ ਆ ਲੈਣ ਦੇ, ਫਿਰ ਚੱਲ ਜਾਂਗੇ।
ਉਦੋਂ ਨੂੰ ਨਾ ਦੁਕਾਨਾਂ ਬੰਦ ਹੋ ਜਾਣੀਆਂ ਜਦੋਂ ਨੂੰ ਪਿੰਦਰ ਹੁਣਾਂ ਨੇ ਆਉਣਾ। ਨਾਲੇ ਹੁਣ ਉਹਨਾਂ ਦਾ ਟਾਈਮ ਹੋ ਗਿਆ ਆਉਣ ਵਾਲਾ ਹੀ, ਆ ਜਾਣਗੇ। ਨਾਲੇ ਆਪਾਂ ਉਹਨਾਂ ਦਾ ਠੇਕਾ ਲਿਆ ਵਾ?
ਤੂੰ ਏਦਾਂ ਕਰ, ਜੇ ਬਹੁਤੀ ਕਾਹਲ ਆ ਨਾ ਤੈਨੂੰ ਜਾਣ ਦੀ, ਤੂੰ ਕੱਲੀ ਚੱਲ ਜਾ ਫਿਰ, ਕਿਉਂਕਿ ਮੈਂ ਫਿਰ ਡੰਗਰ ਵੱਛਾ ਦੇ ਸਾਂਭਾਂ, ਪੱਠੇ ਦੱਥੇ ਦਾ ਟਾਈਮ ਹੋਇਆ, ਫੇਰ ਉਹ ਡਿਊਟੀ ਤੋਂ ਆਊਗਾ ਖਪਿਆ ਤਪਿਆ, ਆਣ ਕੇ ਪੱਠੇ ਪਾਉਣ ਲੱਗਦਾ, ਉਹਨੇ ਤੇ ਕੁਝ ਫੇਰ ਨਹੀਂ ਕਹਿਣਾ, ਤੇ ਪਰ ਇਹ ਵੀ ਭਾਬੀ ਨੇ ਫੇਰ ਪੁਆੜਾ ਪਾ ਦੇਣਾ ਵਾ ਵੀ ਮੇਰੇ ਬੰਦੇ ਨੂੰ ਆਉਂਦਿਆਂ ਕੰਮ ਤੇ ਡਾਹ ਦਿੰਦੇ ਆ।
ਤੁਹਾਨੂੰ ਬੜੀ ਉਹਨਾਂ ਦੀ ਟੈਨਸ਼ਨ ਆ। ਚੱਲ ਛੱਡੋ ਪਰਾਂ, ਮੈਂ ਖੁਸ਼ ਬੜੀ, ਮੈਂ ਨਹੀਂ ਇਹੋ ਜਿਹੀ ਗੱਲ ਕਰਨੀ। ਤੁਸੀਂ ਮੈਨੂੰ ਪੈਸੇ ਦੇ ਦਿਓ ਤੇ ਫਿਰ ਮੈਂ ਚੱਲ ਜਾਣੀ ਤੇ ਜਾਵਾਂ ਕਿੱਥੇ?
ਇਹ ਆ ਵੀ ਉਹ ਤੇ ਚੱਲ ਸਕੂਟਰੀ ਲੈ ਜੀਂ ਲੱਗੀ ਆ ਤੇ ਪੈਸੇ ਹਿਸਾਬ ਨਾਲ ਖਰਚੀਂ, ਹੁਣ ਇੱਕੋ ਸੂਟ ਹੀ ਲਿਆਈਂ। ਉਹ ਨਾ ਹੈਗਾ ਉਦਣ ਵੀ ਇੰਨਾ ਖਰਚਾ ਕੀਤਾ ਤੇ ਵਾਰਾ ਨਹੀਂ ਖਾਣਾ, ਹੱਸਣ ਵਾਲੀ ਗੱਲ ਨਹੀਂ ਹੈਗੀ। ਮੁੜ ਕੇ ਫੇਰ ਐਵੇਂ ਕਿਸੇ ਗੱਲੋਂ ਕਲੇਸ਼ ਪਊਗਾ, ਮੈਂ ਨਹੀਂ ਚਾਹੁੰਦਾ ਕਿਸੇ ਪ੍ਰਕਾਰ ਦਾ। ਤੇ ਇੱਕ ਸੂਟ ਚੁੱਪ ਕਰਕੇ ਲੈ ਆਈਂ, ਟਾਈਮ ਹੀ ਕੱਢਣਾ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਮੈਂ ਲੈ ਆਵਾਂਗੀ। ਤੁਸੀਂ ਮੈਨੂੰ ਪੈਸੇ ਦੇ ਦਿਓ, ਮੈਂ ਆਪਣੇ ਹਿਸਾਬ ਨਾਲ ਲੈ ਆਵਾਂਗੀ। ਤੇ ਨਾਲੇ ਮੈਂ ਐਕਟਿਵਾ ਲੈ ਜਾਂ?
ਆਹੋ ਲੈ ਜਾ ਕੇ ਐਕਟਿਵਾ, ਇਸੇ ਲਈ ਘਰ ਹੋਰ ਕੱਲੀ ਆ, ਚਾਬੀ ਉਹ ਵਿੱਚੇ ਲੱਗੀ ਆ।
ਚਲੋ ਉੱਠੋ ਫਿਰ, ਮੈਨੂੰ ਪੈਸੇ ਦਿਓ।
ਆ ਲੈ ਗੁਰਲੀਨ, ਇਹ ਆ ਵੀ ਦੋਧੀ ਨੇ ਚੰਗਲੇ ਸਵੇਰੇ ਪੈਸੇ ਦਿੱਤੇ, ਪਰ ਇਹ ਆ ਵੀ ਮੈਂ ਨਾ ਫਿਰ ਵੀ ਬਚਾ ਲਿਆਈ ਵਿੱਚੋਂ, ਇਹ ਨਾ ਸਾਰੇ ਤੂੰ ਖਰਚ ਕੇ ਆ ਜਾਈਂ।
ਕਿੰਨੇ ਨੇ?
1000 ਰੁਪਇਆ ਹੀ ਗੁਰਲੀਨ।
1000 ਦਾ ਕੀ ਆਉਣਾ, ਹੋਰ ਪੈਸੇ ਦਿਓ, ਇੰਨੇ ਦਾ ਤਾਂ ਕੋਈ ਸੂਟ ਨਹੀਂ ਆਉਣਾ।
ਐਡਾ ਮਹਿੰਗਾ ਲੈ ਆਉਣਾ? ਉਦਣ ਹੀ ਯਾਰ ਇੰਨੇ ਮਹਿੰਗੇ ਸੂਟ ਲਿਆਂਦੇ ਆ।
ਤੁਹਾਨੂੰ ਦੱਸਿਆ ਸਹੀ ਵੀ ਸੂਟ ਲਿਆਂਦੇ ਹੋ, ਮੈਨੂੰ ਕਿਹੜੇ ਮਿਲੇ ਆ, ਤੇ ਦੇ ਦਿਓ ਤੁਸੀਂ, ਐਵੇਂ ਨਾ ਝਿੱਸੀਆਂ ਜਿਹੀਆਂ ਵੱਟਦੇ ਰਿਹਾ ਕਰੋ। ਚੱਲ ਇੱਧਰ ਨੂੰ, ਮੈਂ ਆਪਣਾ ਪਰਸ ਲੈਣਾ।
ਚੱਲ ਮਣਾ, ਕਿੰਨਾ ਟਾਈਮ ਹੋ ਗਿਆ ਵਾ, ਪੱਠੇ ਪਾਵਾਂ ਡੰਗਰਾਂ ਨੂੰ, ਜਿੰਨਾ ਵਿਚਾਰਿਆਂ ਸ਼ਾਮਾਂ ਨੂੰ ਦੁੱਧ ਘੁੱਟ ਦੇਣਾ।
ਰੁਕ ਜਾ ਨੀ। ਕਿੱਧਰ ਮੂੰਹ ਚੁੱਕਿਆ ਵਾ?
ਦੀਦੀ, ਮੈਂ ਸ਼ਹਿਰ ਚੱਲੀ ਹਾਂ।
ਤੇ ਸ਼ਹਿਰ ਚੱਲੀ ਆ ਤੇ ਇੱਥੇ ਕਾਹਦੇ ਲਈ ਚੱਲੀ ਆ? ਇਹ ਤੁਹਾਡੇ ਲਈ ਲੈ ਕੇ ਰੱਖੀ ਆ?